ਮਾਤਾ ਗੰਗਾ ਜੀ ਨੇ ਪ੍ਰੋਗਰਾਮ ਬਣਾ ਕੇ ਆਪਣੇ ਹੱਥੀਂ ਆਟਾ ਪੀਸ ਕੇ ਪ੍ਰਸ਼ਾਦੇ ਤਿਆਰ ਕੀਤੇ ਹਨ। ਨਾਲ ਗੋਲੀ ਲੈ ਕੇ ਜਦੋਂ ਗਈ ਹੈ ਬਾਬਾ ਬੁੱਢਾ ਜੀ ਦੇ ਦਰਬਾਰ ਉੱਤੇ ਜਾ ਕੇ ਬੇਨਤੀ ਕੀਤੀ ਹੈ ਕਿ ਸਾਨੂੰ ਇੱਕ ਪੁੱਤਰ ਦੀ ਦਾਤ ਬਖਸ਼ੀ ਕਰੋ, ਸਾਡੇ ਘਰ ਕੋਈ ਪੁੱਤਰ ਨਹੀਂ ਹੈ। ਬਾਬਾ ਬੁੱਢਾ ਜੀ ਨੇ ਪ੍ਰਸ਼ਾਦਾ ਛਕਿਆ ਹੈ, ਖੁਸ਼ ਹੋਏ ਹਨ ਤੇ ਉਸ ਵਕਤ ਇਹਨਾਂ ਨੇ ਬੜੇ ਚਾਅ ਦੇ ਨਾਲ ਵਰ ਦਿੱਤਾ ਹੈ ਕਿ ਤੁਹਾਡੇ ਘਰ ਯੋਧਾ ਪੁੱਤਰ ਪੈਦਾ ਹੋਵੇਗਾ, ਜ਼ਾਲਮਾਂ ਦੇ ਸਿਰ ਭੰਨੇਗਾ, ਜਿਵੇਂ ਮੈਂ ਇਸ ਗੰਢੇ ਦੇ ਉੱਤੇ ਮੁੱਕੀ ਮਾਰ ਕੇ ਇਸ ਨੂੰ ਭੰਨਿਆ ਹੈ। ਤਾਂ ਉਸ ਵਕਤ ਮਾਤਾ ਗੰਗਾ ਜੀ ਕਿਵੇਂ ਜਾ ਕੇ ਬਾਬਾ ਬੁੱਢਾ ਜੀ ਦੇ ਦਰ ਉੱਤੇ ਫਰਿਆਦੀ ਹੋਏ ਸਨ। ਕਵੀਸ਼ਰੀ ਦੀ ਦੁਨੀਆ ਦੇ ਵਿੱਚ ਤੁਸਾਂ ਨੇ 72 ਕਲੀਆ 94 ਕਲੀਆ ਛੰਦ ਸਰਵਣ ਕੀਤਾ ਹੈ। ਉਹ ਜੱਗੇ ਜੱਟ ਦੇ ਸਾਥੀ 101 ਕਲੀਆ ਛੰਦ ਪੇਸ਼ ਕਰ ਰਹੇ ਹਨ। ਬੜੇ ਪਿਆਰ ਦੇ ਨਾਲ ਇਹਨਾਂ ਲਾਈਨਾਂ ਨੂੰ ਐਉਂ ਸਰਵਣ ਕਰੋ।
ਮਾਤਾ ਗੰਗਾ ਤੁਰ ਪਈ ਜੀ ਬੀੜ ਦੇ ਵੱਲੇ, ਕਸ਼ਟ ਕਈ ਝੱਲੇ, ਹੋਈ ਉਦਾਸ, ਕਰੇ ਅਰਦਾਸ ਮੈਂ ਹੋ ਗਈ ਤੇਰੀ, ਮੰਨ ਲੈ ਮੇਰੀ ਮਿੰਨਤਾਂ ਕਰਦੀ, ਕੋਈ ਨਾ ਦਰਦੀ ਮੇਰਾ ਦੁੱਖ ਵੰਡਾਵੇ ਨਾ। ਮੈਂ ਅਰਜ਼ਾਂ ਕਰਦੀ ਹਾਂ ਮੇਰੇ ਵਾਂਗ ਬਣਾ ਕੇ ਸਾਂਗ ਮਾਨ ਵਿੱਚ ਆ ਕੇ ਸ਼ਾਨ ਵਿਖਾ ਕੇ ਇੱਥੋਂ ਖਾਲੀ ਜਾਵੇ ਨਾ।
ਹੋ ਆ ਗਈ ਦੁਆਰੇ ਤੇਰੇ ਮੈਂ ਤਰਲੇ ਕਰਦੀ ਬਾਰੀ ਹਰਦੀ, ਗੁਰੂ ਗੁਰਦੇਵ ਤੂੰ ਅਰਖ ਅਭੇ ਭਰੇ ਭੰਡਾਰੇ ਬਖਸ਼ਣ ਹਾਰੇ, ਕਰਦੇ ਮਿਹਰ ਕਰੀਂ ਨਾ ਦੇਰਾ, ਕਰਨੀ ਮੈਂ ਚਰਨਾਂ ਦੀ ਸੇਵਾ। ਮੈਂ ਆਸ ਲਗਾਈ ਹੈ ਤੇਰੇ ਦਰ ਆ ਕੇ, ਸੇਵਕ ਮਾਗੇ ਖੁਸ਼ੀਆਂ ਹੱਸਣ ਵੇੜੇ ਵਸਣ, ਲੈਣਾ ਪੁੱਤਰ ਮਿੱਠਾ ਮੇਵਾ।
ਓ ਕਰ ਦਰਸ਼ਨ ਤੇਰੇ ਜੀ ਮੇਰਾ ਮਨ ਰਾਜੀ, ਮੈਂ ਜਿੱਤ ਲਾਂ ਬਾਜੀ ਮੂਲ ਨਾ ਹਾਰਾਂ, ਪੈਣ ਪਾਉ ਬਾਰਾਂ ਏ ਵਿੱਚ ਸ੍ਰਿਸ਼ਟੀ ਮਾਰ ਦਿਓ ਦ੍ਰਿਸ਼ਟੀ। ਗੰਗਾ ਦੇ ਲੇਖ ਬਾਬਾ ਜੀ ਵੇਖ ਕਰ ਦਿਓ ਕਿਰਪਾ ਮੇਰੇ ਤੇ। ਮੈਨੂੰ ਤਾਨੇ ਵੱਜਦੇ ਨੇ ਕੋਲ ਨੀ ਪੁੱਤਰ ਦਿਆਂ ਕੀ ਉੱਤਰ, ਸਰੀਕਾ ਹੱਸਦਾ ਨਾ ਵਿਹੜਾ ਵਸਦਾ, ਸਕੇ ਵੀ ਲਾਗੋਂ ਭੱਜਦੇ ਨੇ।
ਓ ਧੰਨ ਬਾਬਾ ਬੁੱਢਾ ਜੀ, ਮੈਂ ਮਾਰਾਂ ਵਾਜਾਂ ਰੱਖੋ ਜੀ ਲਾਜ ਕਰਾਏ ਦੋਈ ਤੇ ਰਹਿਮਤ ਹੋਈ ਤੇਰੀ, ਮੈਂ ਦੀਨ ਹੈ ਮਤ ਮਲੀਨ ਤਾਰ ਦੇ ਸਵਾਮੀ ਤੂੰ ਅੰਤਰਜਾਮੀ, ਦੱਸ ਦਿਓ ਕੀ ਕਹਿੰਦਾ ਹੈ ਟੇਵਾ। ਮੈਂ ਆਸ ਲਗਾਈ ਹੈ ਤੇਰੇ ਦਰ ਆ ਕੇ, ਸੇਵਕ ਮਾਗੇ ਖੁਸ਼ੀਆਂ ਹੱਸਣ ਵੇੜੇ ਵਸਣ, ਲੈਣਾ ਪੁੱਤਰ ਮਿੱਠਾ ਮੇਵਾ।
ਓ ਮੈਂ ਲੈ ਕੇ ਆਈ ਹਾਂ, ਮੈਂ ਲੈ ਕੇ ਆਈ ਹਾਂ ਮਿੱਠੇ ਪ੍ਰਸ਼ਾਦੇ, ਕਰੇ ਜੋ ਵਾਧੇ ਗੰਢਾ ਤੇ ਲੱਸੀ ਮੱਖਣ ਵਿੱਚ ਰੱਸੀ, ਤੇਰੀ ਇਹ ਦਾਤ ਮਾਰ ਲੈ ਝਾਤ, ਕੁਝ ਨਹੀਂ ਮੇਰਾ ਸਭ ਕੁਝ ਤੇਰਾ, ਤੇਰੇ ਅਰਪਣ ਕਰਦੀ ਹਾਂ। ਮਨ ਮਿੰਨਤ ਨਿਮਾਣੀ ਦੀ ਮੋੜੋ ਨਾ ਖਾਲੀ, ਮੈਂ ਬਣੀ ਸਵਾਲੀ, ਤੇਰੀਆਂ ਰਾਹਾਂ ਤੱਕਾਂ ਨਾਲ ਚਾਵਾਂ ਫਿਰ ਕਿਉਂ ਹੋ ਕੇ ਭਰਦੀ ਹਾਂ।
ਓ ਆਸੀਸ ਨਵਾਇਆ ਹੈ ਤੇਰੇ ਦਰਬਾਰ, ਮੈਂ ਕਰੀ ਪੁਕਾਰ, ਭੇਜ ਬਲਵਾਨ ਤੋੜੇ ਅਭਿਮਾਨ, ਮਾਰ ਕੇ ਮਨ ਨੂੰ ਆ ਕੇ ਤਨ ਨੂੰ ਅੱਖਾਂ ਜਰ ਖੋਲਾਂ, ਵਾਹਿਗੁਰੂ ਬੋਲਾਂ, ਲੈ ਦੇ ਮਨ ਦਾ ਇਹ ਥਕੇਵਾਂ। ਮੈਂ ਆਸ ਲਗਾਈ ਹੈ ਤੇਰੇ ਦਰ ਆ ਕੇ, ਸੇਵ ਕਮਾ ਕੇ ਖੁਸ਼ੀਆਂ ਹੱਸਣ ਵੇਲੇ ਵਸਣ, ਲੈਣਾ ਪੁੱਤਰ ਮਿੱਠਾ ਮੇਵਾ।
ਓ ਆਈ ਦੂਰੋਂ ਚੱਲ ਕੇ ਹਾਂ ਤੇਰੀ ਸਰਣਾਈ, ਵੇਖ ਸਚਾਈ ਦੱਸਦੀ, ਗੋਲੀ ਮਾਰ ਗਈ ਬੋਲੀ ਮੇਰੀ ਜਠਾਣੀ ਕਰਮੋ ਰਾਣੀ, ਤਾਨੇ ਮਾਰੇ ਸੀਨਾ ਸਾੜੇ, ਕਿਸ ਨੂੰ ਲਾੜ ਲਡਾਵੇਂਗੀ? ਗੱਲਾਂ ਲਾ ਲਾ ਕਰਦੀ ਏ, ਬਾਂਝ ਤੂੰ ਰਹਿਣਾ, ਪਾ ਲੈ ਗਹਿਣਾ, ਕਰ ਲੈ ਚਾਰਾ, ਕੋਈ ਨਾ ਸਹਾਰਾ, ਇੱਥੋਂ ਉਤਰੀ ਜਾਵੇਂਗੀ।
ਓ ਮੇਰੀ ਅਰਜ਼ ਕਬੂਲੋ ਜੀ, ਮੈਂ ਹਾੜੇ ਪਾਵਾਂ, ਗੋਤੇ ਖਾਵਾਂ, ਕਰੋ ਮਿਹਰਬਾਨੀ, ਰਹੇ ਨਿਸ਼ਾਨੀ, ਸੱਤ ਬਲਬੀਰ ਬਣਾਵੇ ਧੀਰ, ਖੈਰੇ ਦੇ ਪੁੱਤਰ ਕਰਾਂ ਮੈਂ ਸ਼ੁਕਰ, ਜੱਗਾ ਜੱਟ ਕਮਾਵੇ ਸੇਵਾ। ਮੈਂ ਆਸ ਲਗਾਈ ਹੈ
ਤੇਰੇ ਦਰ ਆ ਕੇ, ਸੇਵ ਕਮਾ ਕੇ ਖੁਸ਼ੀਆਂ ਹੱਸਣ ਵੇਲੇ ਵਸਣ, ਲੈਣਾ ਪੁੱਤਰ ਮਿੱਠਾ ਮੇਵਾ।